ਅਰਸ਼ ਆਂਦਾ ਵੀ ਤੂੰ ਵਲੌਗ 'ਚ ਚੀਜ਼ਾਂ ਨਹੀਂ ਪਾਉਂਦਾ। ਸੋ ਆਪਾਂ ਅੰਮ੍ਰਿਤਸਰੋਂ ਸਕੂਟੀ ਲੈ ਕੇ ਤੇ ਬੋੜੂ ਆ ਗਏ ਆ ਪੁਲ ਤੇ। ਤੇ Bohru ਪੁਲ ਆ ਰਿਹਾ, ਝੂਠ ਨਹੀਂ ਮਾਰਦੇ। ਤੇ ਹੁਣ ਇੱਧਰ ਥੋੜਾ ਜਿਹਾ ਆਪਾਂ ਕੰਮ ਜਾ ਆਈਏ, ਐਮਰਜੈਂਸੀ ਕੰਮ ਜਾ ਆਈਏ।
ਇਹਨੂੰ ਬੋੜੂ ਕਿਉਂ ਆਂਦੇ ਆ? ਇਹਨੂੰ ਬੋੜੂ ਕਿਉਂ ਆਂਦੇ ਆ?
ਬੋੜੂ ਇਹਨੂੰ ਕਿਉਂ ਆਂਦੇ ਆ?
ਬੋੜ ਹੁੰਦੇ।
ਬੋੜੂ ਇੱਥੇ ਤੇ ਬੋੜੂ ਵਾਲਿਆਂ ਨੂੰ ਪਤਾ ਹੋਣਾ ਬੋੜੂ ਕਿਉਂ ਆਂਦੇ ਆ। ਠੀਕ ਆ, ਤੇ ਆਓ ਉੱਤੇ ਚੜ੍ਹਦੇ ਆ ਪੁਲ ਤੇ, ਜੇ ਚੜ੍ਹਨ ਤੋਂ ਨਾ ਕਿਸੇ ਨੇ ਡੱਕਿਆ। ਤਗੜੇ ਤਗੜੇ ਡੈਮ ਬਣਾਏ ਕਿਹੜੇ ਕਿਹੜੇ ਦੇ, ਉਹ ਉੱਥੇ ਜਾ ਕੇ ਤੁਹਾਨੂੰ ਦੱਸਦੇ ਆ। ਇੱਕ ਇੱਧਰ ਨੂੰ ਵੀ ਆਉਂਦੇ ਆ। ਆਹ ਤੇ ਗੇਟ ਬਲਾ ਬੰਦ ਹੀ ਹੋਣੇ ਇਹਦੇ, ਇਹ ਕਿਤੇ ਭਾਵੇਂ ਛੱਡਦੇ ਹੋਣ।
ਤੂੰ ਇਸ ਤਰ੍ਹਾਂ ਨਹੀਂ
ਆਹੋ, ਮੱਛੀ ਫੜਨ ਲੱਗਾ। ਤੇ ਚਲੋ ਜੀ, ਆ ਸਾਡੇ ਬੰਦੇ ਨਾਲ ਹੀ ਕੱਢ ਕੇ ਵੇਖਣ ਦੇਣਾ ਯਾਰ। ਹੈਂ,
ਉਹ ਜਦੋਂ ਉਹਦਾ ਲੰਘ ਜੇ ਭਾਵੇਂ।
ਨਹੀਂ ਲੰਘਦਾ ਉਹ ਡੰਡਾ ਫੜ ਦੂੰ। ਓਏ ਉਹ ਵੇ ਆਉਂਦਾ ਤੁਰਿਆ, ਤੇ ਉਹ ਇੱਥੋਂ ਫੜਿਆ ਜਾਣਾ ਵਾ। ਹੈਂ, ਟੂਆ ਤੇ ਕੁੰਦਾ ਹੀ ਨਹੀਂ ਆਂਦੇ। ਚੱਲ ਅਰਸ਼ ਤਾਰ, ਤੇਰਾ ਜੀਵਨ ਸਫਲਾ ਹੋਊਗਾ।
ਉਹਦੀ ਨਾ ਹੋਵੇ।
ਆ ਤੇਰੀ ਤੇ ਨਹੀਂ ਬਈ? ਤਾਰ ਦੇ, ਤਾਰ ਦੇ। ਆ ਲਓ ਜੀ, ਵਿਆਹ ਵਾਲੀ ਟੋਕਰੀ ਤਾਰਤੀ ਐ, ਇਹਨੇ ਕਿਹਦੇ ਹੱਥ ਆਉਂਦੀ ਆ? ਨਹੀਂ ਅਜੇ ਇੱਥੇ ਰਹਿ ਗਈ ਇਹਦੇ। ਉਹ ਭਾ, ਉਹ ਨਾਰੀਅਲ ਫੜ ਜਿਹੜੇ ਅਗਲੇ ਪਾਸੇ ਆ। ਆਓ ਆ ਗਏ ਅਰਸ਼, ਫੜ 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 ਫੜ। ਆਵੇ ਡਾਂਗੀ ਬਈ। ਓਏ ਆਵੇ, ਫੜ ਇਹਨੂੰ।
ਉਹਨੂੰ ਫੜ ਲੈਣਾ ਉਹਦਾ ਗਰੀਬ ਉਹ ਵੀ ਦੋਵਾਂ
ਉਹ ਨਹੀਂ ਫੜ ਲੈਣਾ ਉਹਨੇ, ਫੜ ਫੜ, ਕੁਛ ਨਹੀਂ ਹੁੰਦਾ।
ਮੈਂ ਖੜਾਉਂ ਕਿੱਥੇ?
ਓ ਯਾਰ ਆ ਇੱਧਰੋਂ ਫੜ, ਇੱਧਰੋਂ ਆ, ਇੱਧਰੋਂ ਫੜ ਯਾਰ ਇਹਨੂੰ। ਮਾਰ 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 ਸਿਰ ਚ। ਪਹਿਲਾਂ ਦੂਰੋਂ ਮਾਰਾ, ਟਰਾਈ ਮਾਰ ਲੈਣਾ। ਓਏ ਆ ਗਾਂਹ ਹੋ ਜਾ ਯਾਰ। ਮਾਰ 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 ਮਾਰ। ਆ ਫੜ ਜਾ, ਫੜ ਜਾ, ਫੜ ਜਾ ਉਹਦਾ ਮੁੰਡਾ ਆ। ਚੱਲ ਦੇ ਭਾ ਨੂੰ ਫੜਾ ਦੇ ਹੁਣ। ਇਹ ਸਹੀ ਆ ਕਿ ਖਰਾਬ ਆ?
ਆ ਵੇ, ਇਹਦਾ ਕਿੱਦਾਂ ਪਤਾ ਲੱਗਦਾ? ਨਹੀਂ, ਤੁਹਾਨੂੰ ਕਿੱਦਾਂ ਪਤਾ ਲੱਗਾ ਤਰਦੇ ਦਾ?
ਆਇਆ। ਚੱਲ ਆ ਦਸ ਦਸ ਰੁਪਏ ਵਿੱਚੋਂ ਨਿਕਲੇ ਆ। ਹੈਂ, ਨਾਰੀਅਲ ਨਾਲ ਚਿੰਬੜੇ ਹੋਣੇ ਕਿ ਬੱਧੇ ਕਿਸੇ ਨੇ? ਉਹ ਤੇਰੀ ਉਹ ਭੈਣ ਨੂੰ, ਮੈਂ ਤਾਂ ਇੱਧਰ ਹੱਥ ਪਾਉਣਾ, ਇੱਥੇ ਹੈਗਾ ਨੀ ਜੁਗਾੜ ਜਾ। ਉੱਤੇ ਗੁੱਸੇ ਤੇ ਨਹੀਂ ਹੁੰਦੇ?
ਆ ਇੱਧਰ
Bohru ਪੁਲ ਹੈ।
ਪੈਰਾ ਖੋਲ।
ਨਹੀਂ ਨਹੀਂ ਭਰਾਵਾ,
ਆਵੇ ਖੋਲਿਆ ਹੀ ਪਾਣੀ।
ਤੂੰ ਨਾ ਕਿਸੇ ਕੋ ਗਾਲਾਂ ਲੈ ਲਈ।
ਉਹ ਮੈਂ ਜ਼ਿਆਦਾ ਮੈਂ ਸੁੱਕਾ ਲਾ ਲਿਆ ਜਾਂ ਆਪਣੇ ਕਰਕੇ ਚਾਦਰ ਹੋਣਗੇ।
ਆ ਗਈ ਓਏ
ਤੇ ਰਾਜਨ ਦੀ ਦੁਕਾਨ ਕਰ।
ਗੁਰਾ ਮੇਰੇ ਇੱਥੇ ਉਹ ਵੱਜੀ ਓ।